ਗੁਰੂ ਲਾਧੋ ਰੇ ਜੋੜ ਮੇਲੇ ਦੇ ਸਬੰਧ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਅੱਠ ਨੌਂ ਅਗਸਤ ਦੋ ਹਜ਼ਾਰ ਪੱਚੀ ਨੂੰ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਇਸ ਸਬੰਧੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਮੁੱਛਲ ਅਤੇ ਭਾਈ ਨਿਸ਼ਾਨ ਸਿੰਘ ਜਥੇ ਦੇ ਸਿੰਘਾਂ ਸਮੇਤ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਸ ਪਵਿੱਤਰ ਦਿਹਾੜੇ ਤੇ ਸ਼ਰਾਰਤੀ ਲੋਕਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕਿਆ ਜਾਵੇ ਅਤੇ ਭਾਈ ਬਲਬੀਰ ਸਿੰਘ ਮੁੱਛਲ ਨੇ ਹੁੱਲੜਬਾਜ਼ਾਂ ਨੂੰ ਦਿੱਤੀ ਚੇਤਾਵਨੀ। ਸਿਆਸੀ ਪਾਰਟੀਆਂ ਨੂੰ ਵੀ ਕਿਹਾ ਕਿ ਅਜਿਹੇ ਮੌਕੇ ਤੇ ਸਿਆਸਤ ਨਾ ਕੀਤੀ ਜਾਵੇ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਸ਼ਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਜੋ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਮੰਗ ਪੱਤਰ ਦਿੱਤਾ ਗਿਆ, ਕਿਸ ਸਬੰਧ ਵਿੱਚ ਜਿਹੜਾ ਮੰਗ ਪੱਤਰ ਉਹ ਦਿੱਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਾਚਾ ਗੁਰੂ ਲਾਧੋ ਰੇ ਜਿਹੜਾ ਦਿਵਸ ਇੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸੰਗਤਾਂ ਬਹੁਤ ਧੂਮਧਾਮ ਤੇ ਸ਼ਰਧਾ ਨਾਲ ਮਨਾਉਂਦੀਆਂ ਹਨ, ਪਰ ਪਰ ਕੁਝ ਲੋਕ ਇੱਥੇ ਆਣ ਕੇ ਮਨਮਤ ਕਰਦੇ ਹਨ, ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਹੁੰਦੀ ਹੈ। ਅਸੀਂ ਐਸਡੀਐਮ ਬਾਬਾ ਬਕਾਲਾ ਸਾਹਿਬ ਨੂੰ ਹਰ ਸਾਲ ਦੀ ਤਰ੍ਹਾਂ ਮੰਗ ਪੱਤਰ ਦਿੰਦੇ ਹਾਂ ਕਿ ਇਹ ਜਿਹੜੀਆਂ ਮਨਮਤ ਵਾਲੀਆਂ ਜਿੱਦਾਂ ਪੰਘੂੜੇ ਹਨ, ਉੱਥੇ ਆਣ ਕੇ ਲੋਕ ਸ਼ੋਰ ਸ਼ਰਾਬਾ ਕਰਦੇ ਹਨ ਅਤੇ ਨਾਲ ਸਰਕਸਾਂ ਲਾਈਆਂ ਜਾਂਦੀਆਂ ਹਨ, ਮੌਤ ਦਾ ਖੂਹ ਅਤੇ ਹੋਰ ਇੱਦਾਂ ਦੀਆਂ ਜਿਹੜੀਆਂ ਮਨਮਤ ਵਾਲੀਆਂ ਚੀਜ਼ਾਂ ਵਾ, ਇੱਥੇ ਧਾਰਮਿਕ ਸਥਾਨਾਂ ਤੇ ਨਹੀਂ ਹੋਣੀਆਂ ਚਾਹੀਦੀਆਂ। ਦੁਕਾਨਾਂ ਉੱਤੇ ਬੀੜੀ, ਸਿਗਰਟ, ਤੰਬਾਕੂ, ਪਾਨ ਆਦਿ ਇਹ ਚੀਜ਼ਾਂ ਵਿਕਦੀਆਂ ਹਨ। ਕਈ ਲੋਕ ਇੱਥੇ ਆਣ ਕੇ ਮਾਇਆ ਦੀ ਖਾਤਰ ਭੰਗ ਵਾਲੀਆਂ ਭੰਗ ਵਾਲੇ ਗਲਾਸ ਜਿਹੜੇ ਆ, ਸੁੱਖੇ ਵਾਲੇ ਗਲਾਸ ਵੇਚ ਕੇ, ਇਹ ਵੀ ਇੱਕ ਬੜਾ ਵੱਡਾ ਨਸ਼ਾ ਹੈ। ਇਹ ਅਸੀਂ ਇਹਨੂੰ ਲੈ ਕੇ ਨਾ ਹਜ਼ੂਰ ਸਾਹਿਬ ਜਾ ਸਕਦੇ ਆ, ਰਸਤੇ 'ਚ ਫੜਿਆ ਜਾਵੇ ਤੇ ਪਰਚਾ ਦਰਜ ਹੁੰਦਾ ਹੈ। ਜੇ ਉੱਥੇ ਜਾ ਕੇ ਪਰਚਾ ਦਰਜ ਹੋ ਸਕਦਾ, ਇੱਥੇ ਕੀ ਉਹ ਕਾਨੂੰਨ ਨਹੀਂ ਹੈ ਕਿ ਇਹ ਵੀ ਇੱਕ ਨਸ਼ਾ ਹੈ ਜਿਹੜਾ ਇਦਾਂ ਦਾ ਲੋਕ ਆਣ ਕੇ ਵੇਚਦੇ ਹਨ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਦੂਸਰਾ ਇਹ ਆ ਕਿ ਜਿਹੜਾ ਇੱਥੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਅਤੇ ਹੋਰ ਹਾਤੇ ਹਨ, ਉਹ ਪੂਰਨ ਤੌਰ ਤੇ ਸਰਕਾਰ ਨੂੰ ਇੱਥੋਂ ਚੁਕਾ ਕੇ ਇਹ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦੇਣਾ ਚਾਹੀਦਾ ਹੈ। ਇੱਥੋਂ ਦੇ ਮੈਨੇਜਰਾਂ ਦਾ ਵੀ ਫਰਜ਼ ਬਣਦਾ ਹੈ ਤੇ ਇੱਥੋਂ ਦੀਆਂ ਸੰਪਰਦਾਵਾਂ ਦਾ ਵੀ ਫਰਜ਼ ਬਣਦਾ ਹੈ ਕਿ ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਬੈਠ ਕੇ ਤਪੱਸਿਆ ਕੀਤੀ ਅਤੇ ਮਾਤਾ ਗੰਗਾ ਜੀ ਦਾ ਵੀ ਸਥਾਨ ਹੈ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ। ਇਸ ਸ਼ਹਿਰ ਨੂੰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਕਰਕੇ ਸਿੱਖਾਂ ਦੇ ਜਿਹੜੇ ਧਾਰਮਿਕ ਸਥਾਨ ਹਨ ਉਹਨਾਂ ਤੇ, ਕਿਉਂਕਿ ਹਰ ਇੱਕ ਧਰਮ ਦਾ ਵਿਅਕਤੀ ਇੱਥੇ ਆਣ ਕੇ ਨਮਸਕਾਰ ਕਰਦਾ ਹੈ, ਜਦੋਂ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਉਹ ਉਹਦਾ ਮਨ ਉਦਾਸ ਹੁੰਦਾ ਹੈ, ਜਿਹੜੀਆਂ ਇਹ ਚੀਜ਼ਾਂ ਵੇਖ ਕੇ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੁੰਦੀਆਂ ਹਨ। ਕਈ ਬੱਚੇ ਘਰੋਂ ਮਾਪੇ ਘੱਲਦੇ ਹਨ ਕਿ ਜੋੜ ਮੇਲੇ ਤੇ ਜਾ ਕੇ ਸੇਵਾ ਕਰਕੇ ਆਓ, ਉਹ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਦੇ ਨੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਪਟਾਕੇ ਮਰਾਉਂਦੇ ਹਨ, ਟਰੈਕਟਰਾਂ ਦੇ ਡੀਜੇ ਲਾ ਕਰਕੇ ਇੱਕ ਸਾਈਡ ਤੇ ਖਿਲਾਰ ਕੇ ਗੁਰੂ ਘਰ ਦੀ ਨਗਰੀ, ਗੁਰੂ ਦੀ ਨਗਰੀ ਤੇ ਉਹ ਭੰਗੜੇ ਪਾਉਂਦੇ ਹਨ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਅਸੀਂ ਉਹਨਾਂ ਨੌਜਵਾਨਾਂ ਨੂੰ ਹ- ਹੱਥ ਜੋੜ ਕੇ ਇੱਕ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਜੇਕਰ ਤੁਸੀਂ ਵੀ ਇੱਥੇ ਆਣ ਕੇ ਇਹੋ ਜਿਹੀ ਮਨਮਤ ਕਰੋਗੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਸਾਨੂੰ ਤੁਸੀਂ ਇਦਾਂ ਦੀ ਮਨਮਤ ਕਰਦੇ ਵੱਜ ਗਏ, ਅਸੀਂ ਤੁਹਾਡਾ ਲਿਹਾਜ਼ ਨਹੀਂ ਕਰਾਂਗੇ। ਤਾਂ ਕਰਕੇ ਅਸੀਂ ਪ੍ਰਸ਼ਾਸਨ ਨੂੰ ਅੱਜ ਮੰਗ ਪੱਤਰ ਦੇਤਾ ਹੈ ਕਿ ਭਲਕੇ ਇਹ ਨਾ ਕਹਿਣ ਕਿ ਸਾਨੂੰ ਤੁਸੀਂ ਦੱਸਿਆ ਨਹੀਂ ਆ। ਅਸੀਂ ਕਾਨੂੰਨ ਨੂੰ ਹੱਥ ਵਿੱਚ ਨਹੀਂ ਲਿਆ ਜੇ, ਕਾਨੂੰਨ ਨੂੰ ਨਾ ਲਿਆ ਹੈ। ਜੇਕਰ ਕਾਨੂੰਨ ਕੁੰਭ ਦੀ ਨੀਂਦ ਵਾਂਗੂ ਸੁੱਤਾ ਰਿਹਾ ਤੇ ਫਿਰ ਇਹ ਗੁਰੂ ਦਾ ਖਾਲਸਾ ਜ਼ਰੂਰ ਇਹਨਾਂ ਨੂੰ ਜਿੱਥੇ ਵੀ ਮਿਲ ਗਏ, ਵੱਜ ਗਏ, ਸੋਧਾ ਜ਼ਰੂਰ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।